ਕਿਸਾਨ ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਯਾਨੀ ਕਿ ਅੱਜ ਦਿੱਲੀ ਕੂਚ ਕਰਨ ਦੇ ਐਲਾਨ ਤੋਂ ਬਾਅਦ ਸਾਰੇ ਹੀ ਪੰਜਾਬ ਦੇ ਵੱਖਰੇ-ਵੱਖਰੇ ਹਿੱਸਿਆਂ ਵਿੱਚੋਂ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਰਵਾਨਾ ਹੋ ਰਹੇ ਨੇ। ਉਸੇ ਪ੍ਰੋਗਰਾਮ ਦੇ ਅਨੁਸਾਰ ਅੱਜ ਸਮਰਾਲਾ ਦੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ ਅਨੇਕਾਂ ਟਰੈਕਟਰ ਟਰਾਲੀਆਂ ਦੇ ਨਾਲ ਦਿੱਲੀ ਨੂੰ ਰਵਾਨਾ ਹੋਏ। ਕੁਝ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੀਆਂ ਨੇ ਤੇ ਕੁਝ ਜਾਣ ਦੀਆਂ ਤਿਆਰੀਆਂ ਦੇ ਵਿੱਚ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਲਈ ਵੱਡੇ ਵੱਡੇ ਕੰਕਰੀਟ ਦੇ ਪੱਥਰ ਲਗਾਏ ਗਏ ਨੇ ਤੇ ਸਿਕਿਉਰਿਟੀ ਫੋਰਸ ਨੂੰ ਵੀ ਤਾਇਨਾਤ ਕੀਤਾ ਗਿਆ। ਤੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਸੁਪਿੰਦਰ ਸਿੰਘ ਬੱਗਾ ਵੱਲੋਂ ਵੀ ਅਨੇਕਾਂ ਟਰੈਕਟਰ ਤੇ ਟਰਾਲੀਆਂ ਨੂੰ ਸਮਰਾਲਾ ਤੋਂ ਰਵਾਨਾ ਕੀਤਾ ਗਿਆ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਸ਼ੰਭੂ ਬਾਰਡਰ ਲਈ 6 ਮਹੀਨੇ ਦਾ ਰਾਸ਼ਨ ਲੈ ਕੇ ਰਵਾਨਾ ਹੋ ਰਹੇ ਹਾਂ ਤੇ ਇਸ ਬਾਰੇ ਵੀ ਅਸੀਂ ਪਿਛਲੀ ਵਾਰ ਦੀ ਤਰ੍ਹਾਂ ਮੋਰਚਾ ਫਤਿਹ ਕਰਕੇ ਵਾਪਸ ਪਰਤਾਂਗੇ। ਇਸ ਦੌਰਾਨ ਕਿਸਾਨਾਂ ਦੇ ਵੱਲੋਂ ਕੀ ਕੀ ਕਿਹਾ ਗਿਆ, ਉਹ ਇੱਕ ਵਾਰੀ ਸੁਣ ਲੈਂਦੇ ਹਾਂ।
ਜੀ।
ਮੇਰਾ ਨਾਮ ਸੁਪਿੰਦਰ ਸਿੰਘ ਬੱਗਾ, ਜ਼ਿਲ੍ਹਾ ਪ੍ਰਧਾਨ BKU Sidhupur.
Bagga ਜੀ, ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ?
ਅਸੀਂ ਇਸ ਟਾਈਮ ਦਿੱਲੀ ਨੂੰ ਰਵਾਨਾ ਹੋਏ ਹਾਂ ਜੀ।
ਕਿੰਨਾ ਕੁ ਕਾਫਲਾ ਤੁਹਾਡੇ ਨਾਲ?
ਕਾਫਲਾ ਸਾਡੇ ਨਾਲ ਸੈਂਕੜੇ ਸੈਂਕੜੇ ਟਰਾਲੀਆਂ ਨੇ ਸਾਡੀਆਂ। ਫਿਲਹਾਲ ਇੱਥੇ ਦੋ ਬਲਾਕਾਂ ਦੀਆਂ ਨੇ ਜਾਂ ਸਾਡੇ 6 ਬਲਾਕ ਚੱਲਦੇ ਨੇ ਜੀ।
ਤੇ ਹੁਣ ਕਿੱਥੇ ਜਾ ਕੇ ਉਹਨਾਂ ਨੂੰ ਮਿਲੋਗੇ ਜਿਹੜੇ ਬਾਕੀ ਅੱਗੇ ਮੂਹਰੇ ਜਾ ਰਹੇ ਤੁਹਾਡੇ?
ਅਸੀਂ ਜੀ ਸਿੰਘੂ ਦੇ ਨੇੜੇ ਜਾ ਕੇ ਸ਼ੰਭੂ ਦੇ ਨੇੜੇ ਜਾ ਕੇ ਰੋਕਾਂਗੇ ਜੀ।
ਕੀ ਲੱਗਦਾ, ਜਿਹੜਾ ਹੁਣ ਇਸ ਬੈਰੀਕੇਡਿੰਗ ਕੀਤੀ ਜਾ ਰਹੀ ਆ, ਇਹ ਭਾਰਤ ਪਾਕਿਸਤਾਨ ਦੇ ਬਾਰਡਰ ਵਾਂਗੂ ਨਹੀਂ ਕੀਤੀ ਜਾ ਰਹੀ?
ਦੇਖੋ ਜੀ, ਇਹਨਾਂ ਤੋਂ ਚੀਨ ਦਾ ਬਾਰਡਰ ਤਾਂ ਸੰਭਾਲਿਆ ਨਹੀਂ ਜਾ ਰਿਹਾ। ਉੱਥੇ ਤਾਂ ਚੀਨ ਦੀ ਜਿਹੜੀ ਸੈਨਾ ਉਹ ਆਪਣੇ ਵਿੱਚ ਘੁੰਮਦੀ ਫਿਰਦੀ, ਆਪਣੇ ਕਬਜ਼ਾ ਕਰੀ ਜਾ ਰਹੀ ਹੈ ਦਿਨ ਬ ਦਿਨ। ਇੱਥੇ ਐ ਦਿਖਾਇਆ ਜਾ ਰਿਹਾ ਵੀ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ। ਤਾਂ ਬੈਰੀਕੇਡਿੰਗ ਤੋਂ ਐ ਲੱਗਦਾ ਇੰਨੀ ਤਾਂ ਸਖਤਾਈ ਇਹਨਾਂ ਨੇ ਆਪਣੇ ਚਾਈਨਾ ਬਾਰਡਰ ਤੇ ਨਹੀਂ ਕੀਤੀ ਹੋਈ। ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਨੂੰ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਤੇ ਵੱਖਰੇ ਦੇਸ਼ ਦੇ ਹੁੰਨੇ ਆ।
ਕੋਈ ਦੇਖਿਆ ਉੱਥੇ ਵੀ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਗਈ?
ਬਿਲਕੁਲ ਜੀ, ਸੋਸ਼ਲ ਮੀਡੀਆ ਰਾਹੀਂ ਆਈਆਂ ਨੇ, ਸਾਡੇ ਕੁਝ ਕਿਸਾਨ ਵੀ ਫੋਟੋਆਂ ਲੈ ਕੇ ਆਏ ਨੇ। ਬਹੁਤ ਖਤਰਨਾਕ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਆ। ਪਰ ਇਹ ਲੋਕਾਂ ਦੇ ਹੜ੍ਹ ਦੇ, ਲੋਕਾਂ ਦੇ ਤੂਫਾਨ ਦੇ ਮੂਹਰੇ ਐ ਜਿਹੀਆਂ ਨਾ ਤਾਂ ਗੱਲਾਂ ਪਹਿਲਾਂ ਖੜੀਆਂ ਸੀ, ਪਹਿਲਾਂ ਬੈਰੀਕੇਡ ਰੁਕੇ ਸੀ, ਨਾ ਇਹ ਹੁਣ ਰੁਕਣਗੇ।
ਕਿੰਨੀਆਂ ਕਿਸਾਨ ਜਥੇਬੰਦੀਆਂ ਜਾ ਰਹੀਆਂ ਉੱਥੇ?
ਦੇਖੋ ਜੀ, 18 ਜਿਹੜੀਆਂ ਹੈਗਾ, ਇੱਕ ਤਾਂ ਸੰਯੁਕਤ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਨਵਾਂ ਬਣਿਆ ਉਹ ਵੀ ਹੈਗਾ, ਤੇ BKU Sidhupur ਵੱਲੋਂ ਜਿਵੇਂ ਡੱਲੇਵਾਲ ਸਾਹਿਬ ਅਗਵਾਈ ਕਰਦੇ ਨੇ ਇੱਕ ਮੋਰਚੇ ਦੀ, ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ, ਗੈਰ ਰਾਜਨੀਤਿਕ ਆ, ਉਹਦੇ ਵੱਲੋਂ ਟਰਾਲੀਆਂ ਜਾ ਰਹੀਆਂ। ਲਗਭਗ ਇਹ 25-30 ਦੇ ਲਗਭਗ ਜਥੇਬੰਦੀਆਂ ਨੇ।
ਕਿਹੜੀਆਂ ਮੰਗਾਂ ਨੇ ਇਹਦੇ ਵਿੱਚ?
ਦੇਖੋ, ਜਿਹੜੀਆਂ ਮੰਗਾਂ ਤਾਂ ਸਾਡੀਆਂ ਤਾਂ ਹੋਈ ਹੈ ਜੇ ਨਵੀਆਂ ਹੋਣ। ਮੰਗਾਂ ਸਾਡੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਸੀ ਮੋਰਚੇ ਦੀਆਂ, ਕਿਸਾਨੀ ਮੋਰਚਾ ਜਿਹੜਾ 2020 ਨੂੰ ਲੱਗਿਆ ਸੀ, ਉਸ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ। ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਲਾਗੂ ਨਹੀਂ ਕਰੀਆਂ। ਜਿਵੇਂ ਸਵਾਮੀਨਾਥਨ ਰਿਪੋਰਟ ਦਾ ਵਾਅਦਾ ਕੀਤਾ ਹੋਇਆ ਸੀ ਸਰਕਾਰ ਨੇ, ਇਸ ਅਨੁਸਾਰ ਅਸੀਂ ਫਸਲਾਂ ਦੇ ਭਾਅ ਦੇਵਾਂਗੇ, ਉਹ ਬਿਲਕੁਲ ਨਹੀਂ ਦਿੱਤੇ ਜਾ ਰਹੇ। ਤੇ ਦੂਜੀ ਉੱਤੋਂ ਵਾਲੀ ਗਾਹਾਂ ਦੀ ਗੱਲ ਤੇ ਆ ਜੀ, ਆਪਾਂ ਰੁਕ ਜਾਈਏ ਆ ਕੇ।
ਜਿਵੇਂ ਫੁੱਲ ਪੂਰਾ ਕਰਜ਼ਾ ਮਾਫੀ ਕਿਸਾਨ ਤੇ ਮਜ਼ਦੂਰ ਦਾ, ਤੇ ਸਵਾਮੀਨਾਥਨ ਅਨੁਸਾਰ ਸਾਨੂੰ MSP ਦਿੱਤੀ ਜਾਵੇ, ਗਰੰਟੀ ਕਾਨੂੰਨ ਬਣਾਇਆ ਜਾਵੇ, ਉਹ ਵੀ ਨਹੀਂ ਹਜੇ ਤੱਕ ਬਣਾਇਆ। ਤਾਂ ਤੇ ਬਿਜਲੀ ਸੋਧ ਬਿੱਲ ਜਿਹੜਾ ਕਿਹਾ ਸੀ, ਸਰਕਾਰ ਨੇ ਮੰਗ ਮੰਨੀ ਸੀ ਸਾਡੀ 2020 ਨੂੰ ਪਹਿਲੀ ਮੀਟਿੰਗ ਜਿਹੜੀ ਮੋਰਚੇ ਦੀ ਹੋਈ, ਉਹਦੇ ਵਿੱਚ ਮੰਨੀ ਸੀ ਵੀ ਅਸੀਂ ਨਹੀਂ ਲਾਗੂ ਕਰਾਂਗੇ। ਜਦ ਅਸੀਂ ਮੋਰਚਾ ਉੱਤੋਂ ਪੋਸਟਪੋਨ ਕਰਕੇ ਆਏ ਤਾਂ ਉਸ ਤੋਂ ਬਾਅਦ ਆ ਕੇ 2022 ਦੇ ਵਿੱਚ ਉਹ ਬਿਜਲੀ ਬਿੱਲ ਅੰਦਰ ਖਾਤੇ ਲਾਗੂ ਕਰ ਦਿੱਤਾ ਗਿਆ।
ਕੀ ਲੱਗਦਾ ਜੇ ਹੁਣ ਤੁਹਾਨੂੰ ਸਰਕਾਰ ਰੋਕੂਗੀ, ਬੈਰੀਕੇਡ ਕਿਸ ਤਰ੍ਹਾਂ ਤੋੜੇ ਜਾਣ, ਕਿਸ ਤਰ੍ਹਾਂ ਅੱਗੇ ਨਿਕਲਿਆ ਜਾਊਗਾ?
ਦੇਖੋ, ਬੈਰੀਕੇਟਿੰਗ ਤਾਂ ਹੁਣ ਅਸੀਂ ਉੱਥੇ ਜਾਣਾ, ਇਹ ਤਾਂ ਰੁਕਦੇ ਨਹੀਂ। ਜਿਹੜੇ ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ, ਇਹਨਾਂ ਮੂਹਰੇ ਕੁਝ ਨਹੀਂ ਰੁਕਣਾ। ਜੇ ਕੋਈ ਸਰਕਾਰ ਹੜ੍ਹਾਂ ਦੇ ਪਾਣੀ ਨੂੰ ਰੋਕ ਲਏ ਜਾਂ ਤੂਫਾਨ ਨੂੰ ਰੋਕ ਲਵੇ, ਕਦੇ ਨਹੀਂ ਰੋਕ ਹੁੰਦਾ ਇਹੋ ਜਿਹਾ ਕੁਝ। ਇਹ ਲੋਕਾਂ ਦਾ ਹੜ੍ਹ ਆ, ਇਹ ਰਹਿ ਕੇ ਜਾਊਗਾ। ਅੱਗੇ ਇਹ ਬਹੁਤ ਕੋਸ਼ਿਸ਼ਾਂ ਕੀਤੀਆਂ, ਤੋਂ ਵੱਡੀਆਂ ਵੱਡੀਆਂ ਕੋਸ਼ਿਸ਼ਾਂ ਕੀਤੀਆਂ, ਅਲੱਗ-ਅਲੱਗ ਤਰੀਕਿਆਂ ਨਾਲ ਕੀਤੀਆਂ ਗਈਆਂ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਟੋਏ ਪੱਟੇ ਗਏ, ਹਾਈਵੇ ਪੱਟੇ ਗਏ, ਕਿੱਲ ਵੀ ਲਾਏ ਗਏ, ਸਾਰਾ ਕੁਝ ਹੋਇਆ, ਪਰ ਆਖਰ ਨੂੰ ਅਸੀਂ ਪਹੁੰਚ ਗਏ।
ਹਾਂਜੀ।
ਮੇਰਾ ਗੁਰਦੀਪ ਸਿੰਘ ਜੀ, ਬਰਮਾ ਪਿੰਡ।
ਗੁਰਦੀਪ ਸਿੰਘ ਜੀ, ਹੁਣ ਚਾਲੇ ਪਾਏ ਨੇ, ਪਹਿਲਾਂ ਵੀ ਦਿੱਲੀ ਨੂੰ ਗਏ ਸੀ, ਹੁਣ ਵੀ, ਤੇ ਰੋਕਿਆ ਜਾਊ ਰਸਤੇ 'ਚ, ਕਿਸ ਤਰ੍ਹਾਂ ਦੇਖਾਂਗੇ ਇਹਨੂੰ ਆਪਾਂ?
ਦੇਖੋ ਜੀ, ਜਿਹੜੇ ਦਰਿਆ ਹੁੰਦੇ ਨੇ, ਦਰਿਆ ਬੰਨੇ ਕਦੇ ਬੰਨੇ ਨਹੀਂ ਜਾਂਦੇ ਹੁੰਦੇ। ਤੇ ਪਿਛਲਾ ਇਤਿਹਾਸ ਇਹ ਪੰਜਾਬ ਦੇ ਚੱਕ ਕੇ ਸਰਕਾਰਾਂ ਦੇਖ ਸਕਦੇ, ਜ਼ੁਲਮ ਦੇ ਵਿਰੁੱਧ ਇਹ ਬੰਦ-ਬੰਦ ਕਟਾਉਣ ਵਾਲੀ ਕੌਮ ਹੈ। ਇਹ ਕਦੇ ਵੀ ਜ਼ੁਲਮ ਦੇ ਮੂਹਰੇ ਝੁਕਦੀ ਨਹੀਂ ਤੇ ਇਹ ਹਮੇਸ਼ਾ ਹੀ ਆਪਣੇ ਕਹਿ ਲਓ ਵੀ ਜਿੱਤਾਂ ਫਤਿਹ ਕਰਦੀ ਰਹੀ ਹੈ ਜੀ ਇਹ।
ਕੱਲ੍ਹ ਦਾ ਕੀ ਰਿਜ਼ਲਟ ਦੇਖੋ ਕਿ 13 ਤਰੀਕ ਦੱਸੀ ਗਈ ਹੈ ਜਾਣ ਦੀ, ਪਰ ਸਰਕਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਦੇਖੋ ਜੀ, ਸਰਕਾਰ ਤਾਂ ਜੀ ਪਹਿਲਾਂ ਵੀ ਅੱਗੇ ਰੋਕਦੀ ਸੀਗੀ, ਹੁਣ ਵੀ ਰੋਕਦੀ ਹੈ। ਉਹ ਕੋਈ ਮੁੱਦਾ ਨਹੀਂ ਹੈਗਾ ਜੀ। ਜਿਹੜਾ ਲੋਕਾਂ ਦਾ ਹੜ੍ਹ ਹੈ, ਇਹਦੇ ਮੂਹਰੇ ਕੁਛ ਨਹੀਂ ਟਿਕਦਾ ਹੁੰਦਾ, ਸਭ ਨਾਕੇ ਤੋੜ ਕੇ ਜਾਵਾਂਗੇ।
ਪਰ ਸਰਕਾਰ ਤਾਂ ਕਹਿੰਦੀ ਸਾਡੇ ਵੱਲੋਂ ਬੜਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਵੀ ਅੱਗੇ ਜਾਣ ਨਹੀਂ ਦੇਣਾ।
ਨਹੀਂ, ਦੇਖੋ ਜੀ, ਜਦੋਂ ਪਿਛਲੇ ਜੇ ਇਤਿਹਾਸ ਚੱਕ ਲਈਏ, ਮੁਗਲਾਂ ਦੀ ਰੱਖ ਲਈਏ, ਹੋਰ ਵੀ ਚੱਕ ਲਈਏ, ਉਹਨਾਂ ਦੇ ਸਾਰਾ ਕੁਝ ਕਰਿਆ ਹੁੰਦਾ ਸੀਗਾ, ਠੀਕ ਹੈ ਜੀ। ਆਪਣੇ ਜਨਰਲ ਜੋਰਾਵਰ ਸਿੰਘ ਸੀਗੇ, ਤਿੱਬਤ ਕਿਤੋਂ ਜਿੱਤਿਆ ਗਿਆ ਤੇ ਉਹ ਉੱਥੇ ਤੱਕ ਜਿੱਤ ਕੇ ਆਏ ਨੇ, ਠੀਕ ਹੈ ਜੀ। ਜਿਹੜਾ America ਸੀਗਾ, ਉਹਨਾਂ ਕਾਬਲ ਘਟਾ ਕੇ ਜਿੱਤਿਆ ਗਿਆ, ਇੱਕ ਸਭ ਤੋਂ ਤਕੜੀ ਪਾਵਰ ਮੰਨੀ ਜਾਂਦੀ ਹੈ, ਉਹ ਪਿੱਛੇ ਮੁੜ ਗਏ। ਉੱਥੇ ਵੀ ਜਾ ਕੇ ਸਿੱਖ ਜਿੱਤ ਕੇ ਆਏ ਸੀਗੇ ਜੀ, ਕਿਉਂਕਿ ਇਹ ਬੰਦ ਨਹੀਂ ਹੁੰਦੇ ਜੀ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।